ਆ ਚਲੀ ਭਾਜੀ, ਤੁਸੀਂ ਤੇ ਚਾਹ ਦੇ ਸ਼ੌਕੀਨ ਜੇ।
ਕੀ ਕਰੀਏ ਹੁਣ, ਤੁਹਾਡੇ ਨਾਲ ਪੀਣੀ ਪੈਣੀ ਹੈ।
ਹੈਂ, ਇੱਥੇ ਚਾਹ। ਹਰੇ ਕ੍ਰਿਸ਼ਨਾ ਹਰੇ ਰਾਮਾ।
ਪੂਰਾ ਇੰਡੀਅਨਾਂ ਦਾ ਰਾਜ ਹੈ ਜੀ Leicester ਦੇ ਵਿੱਚ।
ਹਾਂ, ਗੋਰਿਆਂ ਦਾ ਸ਼ਹਿਰ ਹੀ।
ਇਹ ਇੱਥੇ ਤੁਹਾਨੂੰ ਕੋਈ ਗੋਰਾ ਨਹੀਂ ਦਿਖੇਗਾ, ਗੋਰੇ ਪਿੰਡਾਂ 'ਚ ਚਲੇ ਗਏ ਸ਼ਹਿਰ ਛੱਡ ਕੇ।
ਸੋ ਫੋਨ ਫਾਨ ਇਹਨਾਂ ਨੇ ਖਰੀਦ ਲਏ ਆ, ਸਾਰਿਆਂ ਨੇ ਪੰਜ ਪੰਜ ਛੇ ਛੇ ਫੋਨ ਲੈ ਲਏ ਆ ਤੇ ਹੁਣ ਬੈਗ ਖਰੀਦਣ। ਸੋ ਹਾਂਜੀ ਦੋਸਤੋ, ਅੱਜ ਦਾ ਟੂਰ ਸਾਡਾ ਬੱਲ ਸਾਹਿਬ ਦੇ ਨਾਲ ਹੈਗਾ ਹੈ ਜੀ। Leicester ਜਿਹੜਾ ਟਾਊਨ ਆ ਉਹ ਘੁੰਮ ਰਹੇ ਆ ਤੇ ਬਹੁਤ ਹੀ ਵਧੀਆ ਲੱਗ ਰਿਹਾ। ਤੇ ਇੱਕ ਤੇ ਵੱਡੇ ਵੀਰ ਵੀ ਆ ਤੇ ਇੱਕ ਪਿਓਆਂ ਸਮਾਨ ਵੀ ਆ, ਸਾਨੂੰ ਬਹੁਤ ਵਧੀਆ ਲੱਗ ਰਿਹਾ ਇਹਨਾਂ ਦੇ ਨਾਲ ਘੁੰਮ ਕੇ ਇੱਥੇ। ਤੇ ਬੱਲ ਸਾਹਿਬ ਦੱਸਣਗੇ ਵੀ ਹੋਰ Leicester ਜਿਹੜਾ ਉਹ ਕਾਹਦਾ ਕਰਕੇ ਮਸ਼ਹੂਰ ਆ ਮੇਨ।
ਹਾਂਜੀ, ਇੱਕ ਤੇ Leicester 'ਚ ਬਾਪੂ ਗਾਂਧੀ ਗੰਜਾ ਇੱਥੇ ਪੜ੍ਹਦਾ ਰਿਹਾ ਤੇ ਆਹ ਇਹਦਾ ਬੁੱਤ ਵੀ ਇੱਧਰ ਲੱਗਾ, ਇੱਧਰ ਨੂੰ ਕਰਕੇ ਦਿਖਾ ਸਕਦੇ Mahatma Gandhi.
Mahatma Gandhi, ਉਹ ਤੁਹਾਨੂੰ ਬੁੱਤ ਮੈਂ ਦਿਖਾਉਣਾ ਆ। ਤੇ ਪਹਿਲਾਂ ਇੰਟਰਵਿਊ ਕੀਤਾ, ਉਸ ਤੋਂ ਬਾਅਦ ਟਾਊਨ ਅੱਜ ਘੁੰਮਾਂਗੇ ਆਪਾਂ Leicester ਦਾ। ਤੇ ਪੱਗਾਂ ਸ਼ੱਗਾਂ ਬੰਨ੍ਹ ਲਈਆਂ ਨੇ ਜੱਟਾਂ ਨੇ ਫਿਰ ਪੂਰੀਆਂ ਘੈਂਟ। ਹਾਂਜੀ, ਤੇ ਦਾੜਾ ਕਰ ਲਿਆ ਪ੍ਰਕਾਸ਼ ਸਿੰਘਾਂ ਨੇ ਤੇ ਪਿੱਛੇ ਖਲੋਤੇ ਨੇ ਗੁਰਮੇਜ ਭਾਜੀ। ਤੇ ਅੱਜ ਗੁਰਮੇਜ ਭਾਜੀ ਸਾਨੂੰ ਘੁਮਾਉਣ ਵਾਸਤੇ ਲਿਆਏ ਨੇ Leicester ਟਾਊਨ ਚ। ਭਾਜੀ, ਕਿੱਥੇ ਕਿੱਥੇ ਘੁੰਮਾਂਗੇ?
ਅੱਜ ਜੀ ਪ੍ਰਾਈਮਾਰਕ ਘੁੰਮਾਂਗੇ, ਫਿਰ ਮੇਨ ਟਾਊਨ ਘੁੰਮਾਂਗੇ, ਫਿਰ ਪਾਰਕ ਜਾਵਾਂਗੇ, ਸਪਿਨੀ ਹਿੱਲ ਪਾਰਕ, ਐਬੇ ਪਾਰਕ ਆ ਸਾਹਮਣੇ ਐਬੇ ਪਾਰਕ ਪੈਂਦੀ ਹੈ ਉਹ ਜਿਹੜਾ ਐਬੇ ਪਾਰਕ।
ਠੀਕ ਆ, ਠੀਕ ਹੈ। ਉਹ ਅਸੀਂ ਇਸ ਟਾਈਮ ਖੜੇ ਆ ਪਾਰਕਿੰਗ ਦੇ ਉੱਤੇ ਤੇ ਇੱਥੋਂ ਸਾਰਾ ਟਾਊਨ ਜਿਹੜਾ ਉੱਪਰੋਂ ਦਿਖ ਰਿਹਾ ਸਾਰਾ ਵਧੀਆ। ਤੇ ਪ੍ਰਭਜੋਤ ਸਿੰਘ ਵੇਂਹਦਾ ਵਾ ਟੇਢਾ ਟੇਢਾ। ਤੇ ਦੋਸਤੋ, ਸਭ ਤੋਂ ਪਹਿਲਾਂ ਉੱਪਰ ਅਸੀਂ ਲਾਈ ਜੀ ਪਾਰਕਿੰਗ ਦੇ ਉੱਤੇ ਗੱਡੀ ਤੇ ਬਹੁਤ ਉਚਾਈ ਦੇ ਉੱਤੇ ਸੀ। ਇੱਥੋਂ ਤਕਰੀਬਨ ਸਾਨੂੰ ਟਾਊਨ ਜਿਹੜਾ ਸੀਗਾ, ਸਾਹਮਣੇ ਰੋਡ ਤੁਸੀਂ ਦੇਖ ਰਹੇ ਹੋ, ਇਹ ਟਾਊਨ ਹੈ Leicester ਸ਼ਹਿਰ ਦਾ। ਤੇ ਆਲਾ ਦੁਆਲਾ ਤੁਸੀਂ ਦੇਖ ਸਕਦੇ ਹੋ ਉੱਤੇ ਬਿਲਡਿੰਗਾਂ, ਕਿਉਂਕਿ Uk ਦੀਆਂ ਸਾਰੀਆਂ ਬਿਲਡਿੰਗਾਂ ਤਕਰੀਬਨ ਇੱਕੋ ਜਿਹੀਆਂ ਸਾਰੇ ਪਾਸੇ ਦਿਖਦੀਆਂ ਨੇ। ਤੇ ਬੜਾ ਖੂਬਸੂਰਤ ਨਜ਼ਾਰਾ ਉੱਪਰੋਂ ਦਿਖ ਰਿਹਾ ਇਹ ਦ੍ਰਿਸ਼। ਤੇ ਹੁਣ ਆਪਾਂ ਥੱਲੇ ਟਾਊਨ ਦੇ ਵਿੱਚ ਜਾਂਦੇ ਹਾਂ। ਸੋ ਇਹ ਮਾਲ ਦੀ ਐਂਟਰੀ ਹੈ, ਸਾਹਮਣੇ ਪ੍ਰਾਈਮਾਰਕ, ਜਿੱਥੋਂ ਬਹੁਤ ਹੀ ਸਸਤਾ ਸਮਾਨ ਜਿਹੜਾ ਮਿਲਦਾ ਹੈ, ਕੱਪੜੇ ਵਗੈਰਾ। ਪਰ ਸਸਤੇ ਤਾਂ ਮਿਲਦੇ ਨੇ ਕਹਿੰਦੇ, ਪਰ ਪ੍ਰਾਈਮ ਦੇ ਕੱਪੜੇ ਜਿਹੜੇ ਨੇ ਇੰਨੇ ਖਾਸ ਜ਼ਿਆਦਾ ਵਧੀਆ ਕੁਆਲਿਟੀ ਦੇ ਨਹੀਂ ਹੁੰਦੇ। ਸੋ ਆਓ ਖੈਰ ਦੇਖਦੇ ਹਾਂ, ਇਹ ਮੋਬਾਈਲਾਂ ਦੀ ਸ਼ੋਪ ਆ ਜਿੱਥੇ ਸਾਨੂੰ ਮੋਬਾਈਲ ਜਿਹੜੇ ਨੇ ਉਹ ਸੈਕਿੰਡ ਹੈਂਡ ਮੋਬਾਈਲ ਜਿਹੜੇ ਅਸੀਂ ਇੱਥੋਂ ਬਾਏ ਕਰ ਸਕਦੇ ਹਾਂ। ਸੋ ਹਰ ਇੱਕ ਤਰ੍ਹਾਂ ਦੇ ਮੋਬਾਈਲ ਜਿਹੜੇ ਇਸ ਸ਼ੋਪ ਦੇ ਉੱਤੇ, ਇਸ ਮਾਲ ਦੇ ਉੱਤੇ ਅਵੇਲੇਬਲ ਨੇ।
ਸੋ ਫੋਨ ਫਾਨ ਇਹਨਾਂ ਨੇ ਖਰੀਦ ਲਏ ਆ ਸਾਰਿਆਂ ਨੇ, ਪੰਜ ਪੰਜ ਛੇ ਛੇ ਫੋਨ ਲੈ ਲਏ ਆ ਤੇ ਹੁਣ ਬੈਗ ਖਰੀਦਣ ਗਏ ਆ। ਤੇ ਪ੍ਰਭ ਨੇ ਸੱਤ ਅੱਠ ਬੈਗ ਲੈ ਲੈਣੇ ਆ ਇੱਥੋਂ, ਤੇ ਸੁਰਿੰਦਰ ਸਿੰਘ ਨੇ ਸ਼ਾਇਦ ਇੱਕ ਦੋ ਵੀ ਲੈ ਲਏ। ਤੇ ਹੁਣ ਇੱਥੋਂ ਅੱਗੇ ਫਿਰ ਹੋਰ ਕੁਝ ਲੈਨੇ ਆ।
ਸੋ ਦੋਸਤੋ, ਮਾਲ ਦੇ ਬਾਹਰ ਨਿਕਲਦਿਆਂ ਸਾਰ ਹੀ ਜਦੋਂ ਕੁਦਰਤ ਦੇ ਕਰਿਸ਼ਮੇ ਦੇ ਉੱਤੇ ਨਜ਼ਰ ਪਈ ਤਾਂ ਮਨ ਜਿਹੜਾ ਆ ਉਹ ਬਹੁਤ ਪ੍ਰਸੰਨ ਹੋ ਗਿਆ, ਕਿਉਂਕਿ ਇੰਗਲੈਂਡ ਦੇ ਵਿੱਚ ਇਸ ਤਰ੍ਹਾਂ ਦੇ ਸਾਨੂੰ ਚੌਂਕ ਜਿਹੜੇ ਆ ਉਹ ਵਧੇਰੇ ਮਾਤਰਾ ਦੇ ਵਿੱਚ ਹਰ ਜਗ੍ਹਾ ਦੇਖਣ ਨੂੰ ਮਿਲਦੇ, ਜਿੱਥੇ ਪੰਛੀ ਚਹਿਚਾਉਂਦੇ ਸਾਨੂੰ ਮਿਲਦੇ ਹਨ।
ਸੋ ਦੋਸਤੋ, ਆਪਣੇ India ਦੇ ਵਿੱਚ ਤੇ ਕਬੂਤਰ ਜਿਹੜੇ ਆ ਬੜੀ ਦੂਰ ਦੀ ਗੱਲ ਆ, ਤੇ ਕਈ ਹੋਰ ਪੰਛੀ ਜਿਹੜੇ ਉਹ ਵੀ ਅਲੋਪ ਹੋ ਚੁੱਕੇ ਆ। ਪਰ ਹੈਰਾਨਗੀ ਦੀ ਗੱਲ ਆ ਕਿ ਦੇਖੋ ਫੋਰਨ ਕੰਟਰੀਆਂ ਦੇ ਵਿੱਚ ਕੁਦਰਤ ਦੇ ਨਾਲ ਕਿੰਨਾ ਪਿਆਰ ਕੀਤਾ ਜਾਂਦਾ ਵਾ, ਤੇ ਬਰਡਸ ਜਿਹੜੇ ਆ ਉਹ ਸਾਡੇ ਆਲੇ ਦੁਆਲੇ ਦੇਖੋ ਬਿਲਕੁਲ ਲਾਗੇ ਲਾਗੇ ਜਿਹੜੇ ਆ ਉਹ ਡਰਦੇ ਵੀ ਨਹੀਂ ਆ, ਕਿਉਂਕਿ ਕੁਦਰਤ ਨਾਲ ਪਿਆਰ ਕੀਤਾ ਜਾਂਦਾ ਇੱਥੇ।
ਸੋ ਦੋਸਤੋ, ਆਓ ਮਿਲਾਉਂਦੇ ਹਾਂ ਤੁਹਾਨੂੰ। ਤੁਸੀਂ ਕਾਫੀ ਰੀਲਾਂ ਦੇ ਵਿੱਚ ਇਹਨਾਂ ਬਜ਼ੁਰਗਾਂ ਨੂੰ ਦੇਖਿਆ ਹੋਵੇਗਾ, ਕਬੂਤਰਾਂ ਨੂੰ ਆਪਣੇ ਸਰੀਰ ਦੇ ਉੱਤੇ ਬਿਠਾ ਕੇ ਦਾਣਾ ਖਵਾਉਂਦੇ, ਤੇ ਇਹਨਾਂ ਦੇ ਲਾਗੇ ਕਬੂਤਰ ਜਿਹੜੇ ਨੇ ਹਮੇਸ਼ਾ ਹੀ ਤੁਹਾਨੂੰ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਇਹਨਾਂ ਨੂੰ ਦਾਣਾ ਪਾਉਣ ਵਾਸਤੇ ਘਰੋਂ ਲੈ ਕੇ ਆਉਂਦੇ ਨੇ ਤੇ ਇੱਥੇ ਇਹਨਾਂ ਦੇ ਨਾਲ ਬੈਠ ਕੇ ਆਪਣਾ ਟਾਈਮ ਜਿਹੜਾ ਉਹ ਸਪੈਂਡ ਕਰਦੇ ਆ।
ਤੁਹਾਡੇ ਲਾਗੇ ਆ ਗਏ ਸਾਰੇ, ਤੁਹਾਡੇ ਨਾਲ ਬੜਾ ਪਿਆਰ ਕਰਦੇ ਆ।
ਸੋ ਅਸੀਂ ਵੀ ਬਜ਼ੁਰਗਾਂ ਦੇ ਨਾਲ ਸ਼ਾਮਲ ਹੋ ਕੇ ਇਹਨਾਂ ਪੰਛੀਆਂ ਨੂੰ ਜਿਹੜਾ ਉਹ ਦਾਣਾ ਪਾਇਆ ਤੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ, ਕਿਉਂਕਿ ਕੁਦਰਤ ਦੇ ਨਾਲ ਕਹਿੰਦੇ ਨੇ ਕਿ ਕੁਦਰਤ ਦੇ ਨਾਲ ਪਿਆਰ ਕਰੋ ਤੇ ਕੁਦਰਤ ਤੁਹਾਨੂੰ ਵੀ ਪਿਆਰ ਕਰਦੀ ਹੈ।
ਕਬੂਤਰ ਕਬੂਤਰ ਹੋਈ ਪਈ ਆ। ਕੁਤਰੂ ਕੁਤਰੂ ਹੋਈ ਪਈ ਆ, ਕੁਤਰੂ ਕੁਤਰੂ।
ਸੋ ਇਸ ਜਗ੍ਹਾ 'ਤੇ ਆ ਕੇ ਤਕਰੀਬਨ ਜੇ ਮਨ ਦੇ ਵਿੱਚ ਕਿਸੇ ਨੂੰ ਕੋਈ ਡਿਪਰੈਸ਼ਨ ਆ ਤਾਂ ਪੰਛੀਆਂ ਦੇ ਕੋਲ ਆ ਕੇ ਜਾਂ ਕੁਦਰਤ ਵੱਲੋਂ ਬਣਾਈ ਗਈ ਕੁਦਰਤ ਦੇ ਕੋਲ ਆ ਕੇ ਤੁਹਾਡਾ ਮਨ ਜਿਹੜਾ ਉਹ ਬਿਲਕੁਲ ਸ਼ਾਂਤ ਹੋ ਜਾਂਦਾ। ਸੋ ਦੋਸਤੋ, ਦੂਸਰੀ ਜਗ੍ਹਾ ਚੱਲਦੇ ਹਾਂ ਜਿੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਲੋਕ ਕਰਦੇ ਨੇ ਇੱਥੇ ਇੰਜੋਏ।
ਚਲੋ ਨਹੀਂ ਜਾਣਾ ਫਿਰ।
ਸੋ ਦੋਸਤੋ, ਆਓ ਅੱਗੇ ਵਧਦੇ ਹਾਂ ਤੇ ਅੱਗੇ ਸਾਨੂੰ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਭਗਵਾਨ ਸ਼੍ਰੀ ਰਾਮ ਦੇ ਜਿਹੜੇ ਭਗਤ ਸਨ, ਉਹ ਭਗਵਾਨ ਸ਼੍ਰੀ ਰਾਮ ਦੀ ਹਿੰਦੂ ਧਰਮ ਦੇ ਲੋਕ ਆਪਣੇ ਭਗਵਾਨ ਦੀ ਮਹਿਮਾ ਗਾਉਂਦੇ ਹੋਏ, ਆਓ ਤੁਸੀਂ ਦੇਖ ਸਕਦੇ ਹੋ।
ਹਰੇ ਕ੍ਰਿਸ਼ਨਾ ਹਰੇ ਰਾਮਾ। ਹੁਣ ਪੀਣ ਲੱਗੇ ਆ ਜੀ ਸਾਰੇ ਕਾਫੀ। ਤੇ ਕਿਹੜੀ ਕਾਫੀ ਪੀਣੀ ਹੈ
ਕਾਫੇ ਨੇਰੋ, ਕਾਫੇ ਨੇਰੋ, ਕਾਫੇ ਲਾਤੇ।
ਤੁਸੀਂ ਭਾਜੀ? ਕਿਹੜੀ ਕਾਫੀ ਪੀਣੀ ਹੈ? ਚੇਤਾ ਕਰਨ ਡਿਆ ਅੱਜ।
ਸੋ ਕਾਫੀ ਜ਼ਿਆਦਾ ਘੁੰਮਣ ਤੋਂ ਬਾਅਦ ਹੋ ਚੁੱਕਾ ਹੈ ਜੀ ਚਾਹ ਦਾ ਟਾਈਮ, ਤੇ ਮੇਰੇ ਨਾਲ ਦੇ ਜਿਹੜੇ ਨੇ ਤਕਰੀਬਨ ਤੁਹਾਨੂੰ ਪਤਾ ਹੀ ਆ, ਤੁਸੀਂ ਵੀ ਸਾਰੇ ਚਾਹ ਦੇ ਜ਼ਿਆਦਾ ਸ਼ੌਕੀਨ ਹੋ, ਤੇ ਚਾਹ ਤੇ ਇੱਥੇ ਮਿਲੀ ਨਹੀਂ ਸਾਨੂੰ, ਪਰ ਕੌਫੀ ਨਾਲ ਸਾਰਨਾ ਪਊਗਾ। ਕੌਫੀ ਪੀ ਰਹੇ ਨੇ ਤੇ ਮੈਨੂੰ ਪਸੰਦ ਹੈ ਜੀ, ਮੈਂ ਬਲੈਕ ਕੌਫੀ ਪੀਂਦਾ, ਤੇ ਬਲੈਕ ਕੌਫੀ ਤੇ ਬਾਕੀ ਤੇ ਇਹਨਾਂ ਨੇ ਲਈ ਜੀ ਦੂਸਰੀ ਕੌਫੀ।
ਤੇ ਆ ਗਈ ਜੀ ਆਪਣੀ ਬਲੈਕ ਕਾਫੀ। ਆਪੋ ਆਪਣੀ ਕਾਫੀ ਦੀ ਉਡੀਕ ਦੇ ਵਿੱਚ ਖਲੋਤੇ ਹੋਏ ਮਿੱਤਰ ਪਿਆਰੇ।
ਤੇ ਆਓ ਕੌਫੀ ਇੰਜੋਏ ਕਰਦੇ ਹਾਂ।
ਆ ਚਲੀ।
ਆ ਚਲੀ ਭਾਜੀ, ਤੁਸੀਂ ਤੇ ਚਾਹ ਦੇ ਸ਼ੌਕੀਨ ਜੇ
ਕੀ ਕਰੀਏ ਹੁਣ, ਤੁਹਾਡੇ ਨਾਲ ਪੀਣੀ ਪੈਣੀ ਹੈ।
ਹੈਂ? ਇੱਥੇ ਚਾਹ ਮਿਲਣੀ ਨਹੀਂ ਤੇਰੇ ਵਾਲੀ।
ਇਹ ਗੱਲ ਦਾ ਦੁੱਖ ਆ।
ਇਹ ਗੋਰਿਆਂ ਦੀ, ਗੋਰਿਆਂ ਵਾਲੀ ਚਾਹ,
ਤੇ ਕਿੰਨੀ ਵਾਰੀ ਚਾਹ ਪੀਂਦਾ ਹੁੰਦਾ ਉੱਥੇ?
ਜਿੰਨੀ ਵਾਰ ਆ ਜੀ ਉਨੀ ਵਾਰੀ।
ਇਹ ਗੋਰਿਆਂ ਵਾਲੀ ਚਾਹ ਪੀਣੀ।
ਦਿਲ ਨਹੀਂ ਬਣਾਇਆ ਇਹਨਾਂ ਨੇ।
Thank you. ਲੱਭ ਜੇਗੀ ਖੰਡ, ਬਰਾਊਨ ਸ਼ੂਗਰ?
ਕਈ ਤਾਂ ਤਿੰਨ ਤਿੰਨ ਚਾਰ ਚਾਰ ਵੀ ਪਾ ਲੈਂਦੇ ਆ, ਫਿਰ ਆਹ ਕਾਫੀ ਪੀਣ ਲੱਗੇ। ਉਹ ਜਿਉ ਲੱਗੀ ਖੰਡ
ਆ ਜਾਓ ਫਿਰ, ਥੋੜੀ ਬ੍ਰੇਕ ਲੈਂਦੇ ਆ ਤੇ ਕਾਫੀ ਛਕਦੇ ਆ, ਉਸ ਤੋਂ ਬਾਅਦ ਫਿਰ ਅਗਲਾ ਸਫ਼ਰ ਕਰਦੇ ਆ ਤੈਅ। ਆ ਸਾਰਾ ਇਕੱਲੇ ਸੁਰਿੰਦਰ ਸਿੰਘ ਦੇ ਕੰਮ ਆ ਹੈ।
ਪਾ, ਮੈਨੂੰ ਕੌੜੀ ਲੱਗਦੀ ਆ,
ਇੱਕ ਕਿਲੋ ਡੇਢ ਕਿਲੋ ਖੰਡ ਪਾ ਕੇ।
ਮੈਨੂੰ ਕੌੜੀ ਲੱਗਦੀ ਆ।
ਖੰਡ ਹੀ ਘੋਲੀ ਜਾਣ ਡਿਆ।
ਇਹ ਖੰਡ ਮਿੱਠਾ ਕਿਲੋ ਕਿਲੋ ਪਾ ਕੇ ਕੱਪ ਦੇ ਵਿੱਚ ਫੇਰ ਕੌਫੀ ਪੀਂਦੇ ਹੋਏ ਭਾਈ ਸਾਹਿਬ, ਭਾਈ ਬਟਾਲੇ ਵਾਲੇ।
ਹੋਈ ਮਿੱਠੀ ਕਿ ਨਹੀਂ ਹੋਈ ਮਿੱਠੀ?
ਇੱਕ ਮਿੰਟ ਦੇ, ਇੱਕ ਮਿੰਟ ਦੱਸੀ।
ਅਜੇ ਵੀ ਕੌੜੀ ਆ।
ਇਹਨਾਂ ਨੇ ਜ਼ਿਆਦਾ ਨਹੀਂ ਪਾਇਆ, ਬਸ ਅੱਧਾ ਕੁ ਕਿਲੋ ਹੀ ਵੇਲੇ ਕੀਤੇ।
ਇਹ ਬਸ ਸਾਰੀਆਂ ਪਾ ਲੀਆਂ।
ਤੇ ਫਿਰ ਤੂੰ ਉਹਨੂੰ ਕੌੜੀ ਕਹਿਣਾ ਤੇ ਆ ਇਹਨੂੰ ਕੀ ਕਹੇਗਾ?
ਜ਼ਹਿਰ।
ਮੈਂ ਇਹਨੂੰ ਪੀ ਕੇ ਵੇਖ ਇਹਨੂੰ ਮਾੜੀ ਜੀ ਚਮਚ ਨਾ ਇੱਕ ਟਰਾਈ ਕਰਕੇ ਵੇਖ।
ਨਾ ਨਾ, ਇਹ ਮੈਂ ਨਹੀਂ ਪੀ ਸਕਦਾ।
ਇਦਾਂ ਨਿੱਕੇ ਹੁੰਦੇ ਬੱਚਿਆਂ ਨੂੰ ਦਵਾਈ ਪਿਲਾਈਏ ਤਾਂ ਇਦਾਂ ਮੂੰਹ ਕਰਦੇ ਹੁੰਦੇ। ਇੱਥੇ Leicester ਕਾਲਜ ਪੜ੍ਹਦੇ ਰਹੇ ਨੇ ਪਿੱਛੇ ਜੋ। ਹਾਂਜੀ, ਤੇ ਇੱਥੇ ਅਹ, ਦੂਜਾ ਲੂੰਬੜੀਆਂ ਦਾ ਕਰਕੇ ਬਹੁਤ ਮਸ਼ਹੂਰ ਹੈ ਜੀ। ਇਸ ਏਰੀਏ 'ਚ ਬਹੁਤ ਲੂੰਬੜੀਆਂ ਬਹੁਤ ਨੇ ਸਾਡੇ ਏਰੀਏ 'ਚ।
ਅੱਛਾ, ਉਹ ਬਲ ਸਾਹਿਬ ਸਾਨੂੰ ਤੇ ਦਿਖੀ ਨਹੀਂ ਕੋਈ ਅਜੇ ਤੱਕ।
ਉਹ ਫਿਰ ਹਨੇਰੇ ਸਵੇਰੇ ਨਿਕਲਦੀਆਂ ਜੇ।
ਠੀਕ ਆ।
ਅਹ, ਦੂਜੀ ਗੱਲ ਇਹ Leicester ਸ਼ਹਿਰ
ਇਹ ਗੁਰਦਾਸਪੁਰੀਆਂ ਕੋ ਡਰਦੀਆਂ ਤੇ ਨਹੀਂ ਕਿਤੇ?
ਜੀ ਡਰਦੀਆਂ। ਬਾਕੀ ਤੀਜਾ ਇਹ ਅਹ, ਮਸ਼ਹੂਰ ਹੈ ਜੀ Leicester, ਇੱਥੇ ਬਲ ਸਾਹਿਬ ਰਹਿੰਦੇ ਨੇ ਕਾਦੀਆਂ ਕਾਦੀਆਂ ਵਾਲੇ
ਠੀਕ ਆ, ਉਹ ਤੇ ਹੈ ਹੀ, ਗੁਰਦਾਸਪੁਰੀਏ ਜ਼ਿਆਦਾ ਹਨਾ।
ਗੁਰਦਾਸਪੁਰੀ। ਹਾਂਜੀ, ਕਾਫੀ ਹੈ ਜੀ ਇੱਥੇ।
ਹੂੰ ਤੇ ਸਾਫ ਸਫਾਈ ਵੀ ਵਧੀਆ ਇੱਥੇ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਸੋਹਣ ਸਾਫ ਸਫਾਈ ਵਧੀਆ ਜੀ। ਦੇਖੋ, ਬਾਹਰਲਾ ਮੁਲਕ ਹੈ ਜੀ ਇਹ, ਇੰਗਲੈਂਡ ਆ, ਗੋਰਿਆਂ ਦਾ ਦੇਸ਼।
ਹਾਂ ਬਿਲਕੁਲ, ਪਰ ਮੱਲ ਮਾਰ ਲਈ ਪੰਜਾਬੀਆਂ ਨੇ।
ਬਿਲਕੁਲ, ਆਹ ਸ਼ਹਿਰ ਤੇ ਪੂਰਾ ਇੰਡੀਅਨਾਂ ਦਾ ਰਾਜ ਹੈ ਜੀ Leicester ਦੇ ਵਿੱਚ।
ਹਾਂ, ਗੋਰਿਆਂ ਦਾ ਸ਼ਹਿਰ ਹੀ।
ਇਹ ਇੱਥੇ ਤੁਹਾਨੂੰ ਕੋਈ ਗੋਰਾ ਨਹੀਂ ਦਿਖੇਗਾ, ਗੋਰੇ ਪਿੰਡਾਂ 'ਚ ਚਲੇ ਗਏ ਸ਼ਹਿਰ ਛੱਡ ਕੇ।
ਹਾਂ
ਸਾਰੇ ਸ਼ਹਿਰ ਪੰਜਾਬੀਆਂ ਮਾਰ ਲਏ।
ਇੱਥੇ ਲਗਭਗ ਇੰਡੀਅਨਾਂ ਦਾ ਰਾਜ ਹੈ, ਜਿੱਥੇ ਵੀ ਦੇਖੋਗੇ Gujrati ਜਾਂ ਪੰਜਾਬੀ ਹੋਣਗੇ ਇੱਥੇ ਜ਼ਿਆਦਾ।
ਹੂੰ ਬੜੀ ਵੱਡੀ ਗੱਲ ਆ, ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ ਆਣ ਕੇ ਇੱਥੇ ਤੇ।
ਹਾਂਜੀ, ਬਹੁਤ ਮੱਲਾਂ ਮਾਰੀਆਂ ਜੀ, ਬਹੁਤ ਬਹੁਤ ਵੱਡੀਆਂ ਇੱਥੇ ਫੈਕਟਰੀਆਂ, ਸਭ ਕੁਝ ਆਪਣੇ ਪੰਜਾਬੀਆਂ ਦਾ, ਕਾਫੀ ਕਾਰੋਬਾਰ ਬੜੇ ਬੜੇ ਤਗੜੇ ਜੇ ਇੱਥੇ, ਬੜੇ ਬੜੇ ਵੱਡੇ ਮਗਰਮੱਛ ਬੈਠੇ ਜੀ ਇੱਥੇ।
ਹਾਂ, ਸੋ ਹਾਂਜੀ ਦੋਸਤੋ, ਫਾਈਨਲੀ ਹੁਣ ਆਪਾਂ ਅੱਜ ਦਾ ਜਿਹੜਾ ਟੂਰ ਸੀਗਾ ਟਾਊਨ ਦਾ Leicester ਦਾ, ਉਹ ਖਤਮ ਕਰਕੇ ਤੇ ਆ ਗਏ ਆ ਗੁਰਦੁਆਰਾ ਸਾਹਿਬ ਵਾਪਸ। ਤੇ ਸਾਡੀ ਕੱਲ Leicester ਤੋਂ ਰਵਾਨਗੀ ਆ ਸਮੈਥਿਕ ਬਰਮਿੰਘਮ ਦੇ ਵਿੱਚ ਦੁਬਾਰਾ। ਸੋ ਦੋਸਤੋ, ਆਉਣ ਵਾਲੇ ਛੇ ਮੰਥ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੋਰ ਇੰਟਰਸਟਿੰਗ ਵੀਡੀਓ ਜਿਹੜੀਆਂ ਤੁਹਾਡੇ ਤੱਕ ਸ਼ੇਅਰ ਕਰਦੇ ਰਵਾਂਗੇ। ਸੋ ਕਮੈਂਟ ਬਾਕਸ ਦੇ ਵਿੱਚ ਆਪਣੀਆਂ ਰਾਏ ਜ਼ਰੂਰ ਦਿਓ, ਇਹਦੇ ਨਾਲ ਤੁਹਾਡਾ ਆਸ਼ੀਰਵਾਦ ਸਾਡੇ ਤੱਕ ਪਹੁੰਚਦਾ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜਿਹੜੇ ਨਵੇਂ ਹੋ। ਸੋ ਮਿਲਦੇ ਆ ਜੀ ਅਗਲੀ ਕਿਸੇ ਨਵੀਂ ਜਗ੍ਹਾ ਤੇ ਨਵੀਂ ਵੀਡੀਓ ਦੇ ਨਾਲ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਖੁਦਾ ਹਾਫਿਜ਼।